ਹਾਂਜੀ, ਬਿਲਕੁਲ ਭਾਜੀ।
ਨਾਂ ਕੀ ਬਈ ਤੁਹਾਡਾ ਜੀ?
ਮੇਰਾ ਨਾਮ ਗੋਤਾਖੋਰ ਪ੍ਰਗਟ ਸਿੰਘ ਹੈ। ਮੈਂ 24 ਸਾਲਾਂ ਤੋਂ ਹਰਿਆਣਾ, ਪੰਜਾਬ, ਰਾਜਸਥਾਨ ਦੇ ਵਿੱਚ ਨਹਿਰਾਂ ਦੇ ਵਿੱਚ ਹਰ ਗਰੀਬ ਅਮੀਰ ਪਰਿਵਾਰਾਂ ਦੀ ਬਿਲਕੁਲ ਫ੍ਰੀ ਆਫ ਕੋਸਟ ਮਦਦ ਕਰਨਾ। 2 ਦਿਨ ਪਹਿਲਾਂ ਪੰਜਾਬ ਦੇ ਅੱਬਲ ਖੁਰਾਣਾ ਪਿੰਡ ਚੋਂ ਮੈਸੇਜ ਮਿਲਿਆ ਸੀ ਕਿ ਉਹਨਾਂ ਦਾ ਇੱਕ 30 ਵਰਸ਼ੀय ਨੌਜਵਾਨ ਹੈ ਜੋ ਕਾਰ ਸਮੇਤ ਜੋ ਮਲੋਟ ਵਾਲੀ ਨਹਿਰ ਹੈ ਉਹਦੇ ਵਿੱਚ ਉਹਨੇ ਸੁਸਾਈਡ ਕਰ ਲਿਆ। ਕਾਰ ਦਾ ਵੀਡੀਓ ਵੀ ਅਸੀਂ ਵੇਖਿਆ, ਕਾਰ ਤੈਰਦੀ ਹੋਈ ਨਜ਼ਰ ਆ ਰਹੀ ਸੀ ਤੇ ਕੱਲ ਆਪਣੀ ਟੀਮ ਸਾਥੀ ਰਜੀਵ, ਰਿੰਕੂ, ਬਲਵਿੰਦਰ ਸਿੰਘ ਔਰ ਜੋਨੀ ਦੇ ਨਾਲ ਇੱਥੇ ਪਹੁੰਚ ਗਏ ਸਾਂ। ਕੱਲ ਰਾਤ 7 ਵਜੇ ਗੱਡੀ ਅਸੀਂ ਟਰੇਸ ਕਰ ਲਈ ਸੀ ਔਰ ਅੰਧੇਰਾ ਕਾਫੀ ਹੋ ਚੁੱਕਿਆ ਸੀ, ਇਸ ਕਰਕੇ ਸਰਚ ਆਪਰੇਸ਼ਨ ਖਤਮ ਕਰਤਾ ਸੀ, ਲੇਕਿਨ ਅੱਜ ਸਵੇਰੇ ਫਿਰ ਰੈਸਕਿਊ ਸ਼ੁਰੂ ਕੀਤਾ ਗਿਆ। ਫਿਲਹਾਲ ਗੱਡੀ ਨੂੰ ਰੱਸੇ ਵਗੈਰਾ ਪਾ ਦਿੱਤੇ ਗਏ ਨੇ ਔਰ ਉਹਨੂੰ ਹੁਣ ਬਾਹਰ ਕੱਢਾਂਗੇ। ਉਹਦੇ ਅੰਦਰ ਲਾਸ਼ ਹੈ ਜਾਂ ਨਹੀਂ, ਇਹ ਅਜੇ ਕਨਫਰਮ ਨਹੀਂ ਹੈ। ਗੱਡੀ ਬਾਹਰ ਨਿਕਲਣ ਤੋਂ ਬਾਅਦ ਇਹ ਚੀਜ਼।
ਸਰ, ਕੀ ਮਾਮਲਾ ਕੀ ਹੈ? ਕੌਣ ਸੀ ਬੰਦਾ ਔਰ ਕਿਸ ਤਰ੍ਹਾਂ ਇਹ ਹੋਇਆ ਸਾਰਾ?
ਇਹ ਉਹ ਏਕਮਦੀਪ ਮੁੰਡਾ ਹੈਗਾ, 28 ਸਾਲ ਉਮਰ, 30 ਸਾਲ ਦੀ ਉਮਰ ਸੀ ਇਹਦੀ ਤੇ ਅਬਲ ਖੁਰਾਣੇ ਦਾ ਰਹਿਣ ਵਾਲਾ ਸੀ। ਥੋੜ੍ਹਾ ਕੁ ਮੈਂਟਲੀ ਸ਼ਾਇਦ ਦਵਾਈ ਦਵੂਈ ਚੱਲਦੀ ਸੀ ਇਹਦੀ। ਇਹ ਸ਼ਨੀਵਾਰ ਨੂੰ ਇਹਦੀ ਕਾਰ ਆ ਉਹ ਵੱਡੀ ਰਸਤਾ ਨਹਿਰ ਡਿੱਗ ਪਈ ਸੀ। ਅੱਜ ਅਸੀਂ ਗੋਤਾਖੋਰ ਲਾ ਕੇ ਤੇ ਉਹਦੀ ਡੈੱਡ ਬੋਡੀ ਕਢਾ ਕੇ ਪੋਸਟਮਾਰਟਮ ਲਈ ਭੇਜਤੀ ਹੈ। ਵਾਰਸ ਉਹਦੇ ਮੌਕੇ ਤੇ ਉੱਥੇ ਆ ਗਏ ਸੀ।
ਕਾਰਨ ਨਹੀਂ ਪਤਾ ਕਿਉਂ ਹੋਇਆ ਜੀ ਇਹ?
ਉਹ ਕਹਿੰਦਾ ਫਾਦਰ ਬੜੀ ਟੈਨਸ਼ਨ ਸੀਗਾ, ਇਸ ਕਰਕੇ ਉਹਨੂੰ ਜ਼ਿਆਦਾ ਪੁੱਛਗਿੱਛ ਨਹੀਂ ਕੀਤੀ। ਸ਼ੁਰੂ ਤੋਂ ਬੋਲਣਾ ਪੈਣਾ।
ਜੀ ਸਰ, ਕੀ ਕਾਰਨ ਇਹਦਾ ਕੀ ਬਣੇ?
ਇਹ ਨਾ ਜਿਸ ਤਰ੍ਹਾਂ ਵੀ ਉਹਨਾਂ ਦੇ ਵਾਰਸ ਬਿਆਨ ਲਿਖਾਉਣਗੇ, ਉਹਦੇ ਫਾਦਰ ਵੀ ਸੀਗੇ, ਉਹਦੇ ਸਹੁਰਾ ਸਾਹਿਬ ਵੀ ਸੀਗੇ ਉੱਥੇ, ਉਹ ਬਿਆਨਾਂ ਦੇ ਮੁਤਾਬਕ ਜੋ ਚੀਜ਼ ਸਾਹਮਣੇ ਆਊਗੀ ਉਹ ਨਸ਼ਰ ਕਰ ਦਿੱਤੀ ਜਾਊਗੀ।
ਜੀ।
ਹਾਂਜੀ, ਬਿਲਕੁਲ ਭਾਜੀ।
ਨਾਂ ਕੀ ਬਈ ਤੁਹਾਡਾ ਜੀ?
ਮੇਰਾ ਨਾਮ ਗੋਤਾਖੋਰ ਪ੍ਰਗਟ ਸਿੰਘ ਹੈ। ਮੈਂ 24 ਸਾਲਾਂ ਤੋਂ ਹਰਿਆਣਾ, ਪੰਜਾਬ, ਰਾਜਸਥਾਨ ਦੇ ਵਿੱਚ ਨਹਿਰਾਂ ਦੇ ਵਿੱਚ ਹਰ ਗਰੀਬ ਅਮੀਰ ਪਰਿਵਾਰਾਂ ਦੀ ਬਿਲਕੁਲ ਫ੍ਰੀ ਆਫ ਕੋਸਟ ਮਦਦ ਕਰਨਾ। 2 ਦਿਨ ਪਹਿਲਾਂ ਪੰਜਾਬ ਦੇ ਅੱਬਲ ਖੁਰਾਣਾ ਪਿੰਡ ਚੋਂ ਮੈਸੇਜ ਮਿਲਿਆ ਸੀ ਕਿ ਉਹਨਾਂ ਦਾ ਇੱਕ 30 ਵਰਸ਼ੀय ਨੌਜਵਾਨ ਹੈ ਜੋ ਕਾਰ ਸਮੇਤ ਜੋ ਮਲੋਟ ਵਾਲੀ ਨਹਿਰ ਹੈ ਉਹਦੇ ਵਿੱਚ ਉਹਨੇ ਸੁਸਾਈਡ ਕਰ ਲਿਆ। ਕਾਰ ਦਾ ਵੀਡੀਓ ਵੀ ਅਸੀਂ ਵੇਖਿਆ, ਕਾਰ ਤੈਰਦੀ ਹੋਈ ਨਜ਼ਰ ਆ ਰਹੀ ਸੀ ਤੇ ਕੱਲ ਆਪਣੀ ਟੀਮ ਸਾਥੀ ਰਜੀਵ, ਰਿੰਕੂ, ਬਲਵਿੰਦਰ ਸਿੰਘ ਔਰ ਜੋਨੀ ਦੇ ਨਾਲ ਇੱਥੇ ਪਹੁੰਚ ਗਏ ਸਾਂ। ਕੱਲ ਰਾਤ 7 ਵਜੇ ਗੱਡੀ ਅਸੀਂ ਟਰੇਸ ਕਰ ਲਈ ਸੀ ਔਰ ਅੰਧੇਰਾ ਕਾਫੀ ਹੋ ਚੁੱਕਿਆ ਸੀ, ਇਸ ਕਰਕੇ ਸਰਚ ਆਪਰੇਸ਼ਨ ਖਤਮ ਕਰਤਾ ਸੀ, ਲੇਕਿਨ ਅੱਜ ਸਵੇਰੇ ਫਿਰ ਰੈਸਕਿਊ ਸ਼ੁਰੂ ਕੀਤਾ ਗਿਆ। ਫਿਲਹਾਲ ਗੱਡੀ ਨੂੰ ਰੱਸੇ ਵਗੈਰਾ ਪਾ ਦਿੱਤੇ ਗਏ ਨੇ ਔਰ ਉਹਨੂੰ ਹੁਣ ਬਾਹਰ ਕੱਢਾਂਗੇ। ਉਹਦੇ ਅੰਦਰ ਲਾਸ਼ ਹੈ ਜਾਂ ਨਹੀਂ, ਇਹ ਅਜੇ ਕਨਫਰਮ ਨਹੀਂ ਹੈ। ਗੱਡੀ ਬਾਹਰ ਨਿਕਲਣ ਤੋਂ ਬਾਅਦ ਇਹ ਚੀਜ਼।
ਸਰ, ਕੀ ਮਾਮਲਾ ਕੀ ਹੈ? ਕੌਣ ਸੀ ਬੰਦਾ ਔਰ ਕਿਸ ਤਰ੍ਹਾਂ ਇਹ ਹੋਇਆ ਸਾਰਾ?
ਇਹ ਉਹ ਏਕਮਦੀਪ ਮੁੰਡਾ ਹੈਗਾ, 28 ਸਾਲ ਉਮਰ, 30 ਸਾਲ ਦੀ ਉਮਰ ਸੀ ਇਹਦੀ ਤੇ ਅਬਲ ਖੁਰਾਣੇ ਦਾ ਰਹਿਣ ਵਾਲਾ ਸੀ। ਥੋੜ੍ਹਾ ਕੁ ਮੈਂਟਲੀ ਸ਼ਾਇਦ ਦਵਾਈ ਦਵੂਈ ਚੱਲਦੀ ਸੀ ਇਹਦੀ। ਇਹ ਸ਼ਨੀਵਾਰ ਨੂੰ ਇਹਦੀ ਕਾਰ ਆ ਉਹ ਵੱਡੀ ਰਸਤਾ ਨਹਿਰ ਡਿੱਗ ਪਈ ਸੀ। ਅੱਜ ਅਸੀਂ ਗੋਤਾਖੋਰ ਲਾ ਕੇ ਤੇ ਉਹਦੀ ਡੈੱਡ ਬੋਡੀ ਕਢਾ ਕੇ ਪੋਸਟਮਾਰਟਮ ਲਈ ਭੇਜਤੀ ਹੈ। ਵਾਰਸ ਉਹਦੇ ਮੌਕੇ ਤੇ ਉੱਥੇ ਆ ਗਏ ਸੀ।
ਕਾਰਨ ਨਹੀਂ ਪਤਾ ਕਿਉਂ ਹੋਇਆ ਜੀ ਇਹ?
ਉਹ ਕਹਿੰਦਾ ਫਾਦਰ ਬੜੀ ਟੈਨਸ਼ਨ ਸੀਗਾ, ਇਸ ਕਰਕੇ ਉਹਨੂੰ ਜ਼ਿਆਦਾ ਪੁੱਛਗਿੱਛ ਨਹੀਂ ਕੀਤੀ। ਸ਼ੁਰੂ ਤੋਂ ਬੋਲਣਾ ਪੈਣਾ।
ਜੀ ਸਰ, ਕੀ ਕਾਰਨ ਇਹਦਾ ਕੀ ਬਣੇ?
ਇਹ ਨਾ ਜਿਸ ਤਰ੍ਹਾਂ ਵੀ ਉਹਨਾਂ ਦੇ ਵਾਰਸ ਬਿਆਨ ਲਿਖਾਉਣਗੇ, ਉਹਦੇ ਫਾਦਰ ਵੀ ਸੀਗੇ, ਉਹਦੇ ਸਹੁਰਾ ਸਾਹਿਬ ਵੀ ਸੀਗੇ ਉੱਥੇ, ਉਹ ਬਿਆਨਾਂ ਦੇ ਮੁਤਾਬਕ ਜੋ ਚੀਜ਼ ਸਾਹਮਣੇ ਆਊਗੀ ਉਹ ਨਸ਼ਰ ਕਰ ਦਿੱਤੀ ਜਾਊਗੀ।
ਜੀ।